Ya <t> ben ਸਿਰਫ ਇਹਨਾਂ ਦਾ ਮੈਸੇਜ ਲੈ ਕੇ તે આજ જીમા ਵਾਹ ਗੁਰਜੀ ਕੀ ਫਤਿਹ ਅੱਜ ਤੁਸੀਂ ਮਾਝੇ ਦੇ ਜਰਨੈਲ ਪੰਥ ਦੇ ਹੋਣ ਹਾਰ ਲੀਡਰ ਪਬਲਿਕ ਨਹੀਂ ਆਈ ਸਾਰੇ ਜ਼ਿਲ੍ਹੇ ਦੇ ਨਮਾਇंदे ਲੋਕ ਆਏ ਸੀ ਜਿਨ੍ਹਾਂ ਦੇ ਮਦਰ 100 102 200 5 500 ਲੋਕ ਖੜੇ ਨੇ ਉਹਨਾਂ ਦੀ ਮਨੰਦਗੀ ਕਰਨ ਵਾਲੇ ਲੋਕ ਆਏ ਸੀ ਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ ਚੰਗਿਆ ਆਦਮੀਆਂ ਨੂੰ ਧਰਮੀ ਬੰਦਿਆਂ ਨੂੰ ਇਕੱਠਿਆ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਹ ਤੁਹਾਡਾ ਕੀਤੀ ਜਾਵੇ ਲੋਕ ਰਾਹ ਜਿਹੜੀ ਹੁੰਦੀ ਹੈ ਇਹ ਲੋਕ ਸ਼ਕਤੀ ਇਹ ਰੱਬ ਦੀ ਆਵਾਜ਼ ਬਣਦੀ ਹੈ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਕਾਹਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼ਰਮਣ ਕਰਨਦਲ ਨੂੰ ਸ਼ਕਤੀ ਦਿੱਤੀ ਜਾਵੇ ਮਾਰੇ ਸਮੇਂ ਚ ਜੱਗ ਤੇ ਕੁਝ ਲੋਕ ਜਿਹੜੇ ਨੇ ਉਹ ਕਾਦੀ ਗਲ ਦੀ ਪਿੱਛੇ ਸ਼ੁਰਾ ਮਾਰ ਕੇ ਨਾ ਖੇਣੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਇਰਾਦਾ ਕੀਤਾ ਵਾ ਅਜੀ ਗੱਲ ਕੀ ਪਸਾ ਲੈ ਅਕਾਲੀ ਦਲ ਸਫਲ ਹੋਵੇ ਜੇਕਰ ਮੈਂ ਅਕਾਲੀ ਦਲ ਦੇ ਸ਼ਾਮਲ ਹੋਣਾ ਚਾਹਵੇ ਨਾ ਹੋਵਾ ਮੈਂ ਸਮੂੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ ਸਮੂੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪ ਨੂੰ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੂੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਚੋਣ ਵਿੱਚ ਪਾਓ ਕਾਲੀਵਾਲ ਦੇ ਕੈਂਡੀਡੇਟ ਨੂੰ ਤੁਸੀਂ ਕਹਿੰਦੇ ਜਿਹੜੇ ਲੋਗੜੇ ਛੱਡ ਕੇ ਚਲ ਗਏ ਉਸ ਤੋਂ ਬਾਅਦ ਹੀ ਫੈਸਲਾ ਲਿਆ ਹੈਗਾ ਲੱਗਦਾ ਵੀ ਪਾਰਟੀ ਹੈ ਇੱਕ ਮਾਨਵਈ ਫੈਸਲਾ ਕੀਤਾਗਾ ਉਹ ਲੋਗੜੇ ਗਲਤ ਗਾਈਡ ਕਰ ਰਹੇ ਸੀਗੇ ਦਾ ਰਸ ਲੋ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਪੀਸੀਟੀ ਦੂਜੀਆਂ ਪਾਰਟੀਆਂ ਨਾਲ ਰਲਈ ਤੇ ਉਹ ਕਾਲੀਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਨਹੀਂ ਕੀਤੀਆਂ ਪ੍ਰਚਾਰ ਨਹੀਂ ਕੀਤਾ ਤੇ ਨਾ ਇਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਸੀਗੇ ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲ ਕੰਮ ਲਏ ਹੋਣ ਜਿਨ੍ਹਾਂ ਲੀਡਰਾਂ ਕੋਲ ਕੰਮ ਲਏ ਹੋਣ ਜਿਨ੍ਹਾਂ ਨੇ ਬੈਠ ਕੇ ਖਾਦਾ ਪੀਤਾ ਹੋਵੇ ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ ਇਸ ਕਰਕੇ ਉਹਨਾਂ ਦੀ ਜ਼ੁਬਾਨ ਤੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੂੰ ਮੁਕਾਉ ਮਾਲਸੀ ਇਕੜਾ ਜਾਵਾ ਲਗਾਓ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਕਿਸ ਲੱਖ ਕਿਸੇ ਬੰਦੇ ਦੇ ਜਾਨ ਦਾ ਨੁਕਸਾਨ ਤੇ ਹੁੰਦਾ ਹੀ ਹੈ ਭਾਵੇਂ ਬਹੁਤਾ ਨਹੀਂ ਤੇ ਥੋੜਾ ਹੋਵੇ ਆਰ ਵਰਕਰ ਦੇ ਜਾਣ ਨਾਲ ਇੱਕ ਵਾਰੀ ੱੱੱਕਾ ਤੇ ਲੱਗਦਾ ਹੀ ਹੈ। ਲੋਕੀਂ ਕਹਿੰਦੇ ਨੇ ਕਿ ਉਹਨਾਂ ਦਾ ਸੁਮਿੰਦਰ ਦਾ ਵਾਪਿਸ ਇਹਦੇ ਨਾਲ ਚੌਥਾ ਰੌਣ ਲੜ ਰਿਹਾ ਕਿ 244 ਲੜ ਰਿਹਾ ਕਿੱਦਾਂ ਦੇ ਦੇ ਉਹਨਾਂ ਤੋਂ ਪਾਪ ਮੁਕਾਬਲਾ ਜਿਹੜਾ ਗੱਲ ਨੂੰ ਕੋਈ ਪਾਉਂਦਾ। ਨਾ ਮੁਕਾਬਲਾ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ ਉਹ ਮੁਕਾਬਲਾ ਉਹ ਕਿਸੇ ਨਾਲ ਕਰਦਾ। ਮੈਂ ਕੋਈ ਤੇਰਾ ਪ੍ਰਚਾਰ ਕਰਾਂਗਾ ਵੀ ਮੈਂ ਕਾਂਗਾ ਇਹ ਕਮਜ਼ੋਰ ਆ। ਅਸੀਂ ਉਹਨੂੰ ਢਾਵਾਂਗੇ ਉਹਨੂੰ। ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈ ਕਿ ਲਿੰਗਾ ਸਾਹਿਬ ਤੁਸੀਂ ਚੋਣਾਂ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ। ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬੜਾ ਹਟਦਾ ਜਾਵੇ ਵਰਕਰ ਨੂੰ ਯਾਦ ਰੱਖਿਆ ਜਾਵੇ ਨਹੀਂ ਕਾਂਗਰਸੀ ਨੇ ਕੀ ਬਣਾਉਣਾ ਕੀ ਹੈ ਇਹੀ ਤੇ ਮਾਰੇ ਅੰਸਰ ਦੇ ਖਿਲਾਫ ਹੀ ਲੜਾਂਗੇ ਅਸੀਂ ਕੋ ਕਮਜ਼ੋਰ ਬੰਦੇ ਥੋੜੇ ਆ ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ ਮੇਰੀ ਪਿੱਠ ਤੇ ਇਹਨਾਂ ਦਾ ਹੱਥ ਆ ਤੇ ਇਹ ਕਮਜ਼ੋਰੀ ਨਾਲ ਥੋੜੇ ਮੈਂ ਲੜੂਗਾ ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾਰੇ ਅੰਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਲ ਲਾਉਂਦੇ ਨੇ ਇਹ ਸਮਝੋ ਹੋਰ ਟਾਈਮ ਤੇ ਜਿਹੜਾ ਲਗਾਉਂਦਾ ਹਾਂ ਜੀ ਮੈਨੂੰ ਨਾ ਕੋਈ ਨਹੀਂ ਮੰਗੀ ਕਰ ਰਿਹਾ ਉਹ ਤਾਂ ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਕ੍ਰਿਮੀਨਲ ਮਾਮਲੇ ਦੀ ਦੇਣੀ ਹੈ ਇਹ ਤਾਂ ਹੁਣ ਮੈਨੂੰ ਵੀ ਨਹੀਂ ਪਤਾ ਕਿ ਜਿੱਥੇ ਕਮਜ਼ੋਰ ਸਮ ਦੇਣਗੇ ਉਥੇ ਮੈਨੂੰ